ਇਹਦਾ ਮਤਲਬ ਇਹ ਥੋੜੀ ਆ ਕਿ ਮੈਂ ਰਸੋਈ ਦਾ ਕੰਮ ਕਰਦੀ ਆ ਤੇ ਇਹਨੇ ਕੋਈ ਕੰਮ ਹੀ ਨਹੀਂ ਕਰਨਾ। ਕੋਈ ਗੱਲ ਨਹੀਂ, ਮੈਂ ਚਾਰ ਪੰਜ ਦਿਨ ਲਾ ਕੇ ਆਉਂਗੀ, ਹੁਣ ਆਪੇ ਕੰਮ ਕਰੂਗੀ, ਹਵੇਲੀ ਦਾ ਵੀ ਇਹੋ ਕਰੂਗੀ ਤੇ ਘਰ ਦਾ ਵੀ ਇਹੋ ਕਰੂਗੀ। ਜੇ ਨਹੀਂ ਠੀਕ ਹੈਗੇ ਤੇ ਰਹਿਣ ਦਿੰਦੇ ਆ, ਜ਼ਰੂਰੀ ਥੋੜੀ ਆ।
ਉਹ ਨਹੀਂ ਨਹੀਂ, ਕਿੱਡੀ ਕੀ ਗੱਲ ਵਾ, ਬੀਪੀ ਵਧਿਆ ਹੋਣਾ ਵਾ, ਉਹਨੇ ਦਵਾਈ ਦਿੱਤੀ, ਠੀਕ ਹੋ ਜਾਣਾ ਵਾ।
ਚਲੋ ਵੇਖ ਲਓ ਫਿਰ, ਪੀ ਲਓ ਚਾਹ ਤੇ ਜਾ ਕੇ ਤੇ ਫਿਰ ਟਾਈਮ ਨਾਲ ਦਵਾਈ ਲੈ ਆਇਓ।
ਤੇ ਪਿੰਡ ਕੀਤਾ ਫੋਨ? ਦੱਸ ਦੇਣਾ ਉਹਨਾਂ ਨੂੰ ਆਉਣਾ ਵਾ।
ਕੋਈ
ਜੇ ਸੱਚ ਪੁੱਛਣੀ ਆ ਨਾ, ਤੇ ਮੈਂ ਤੈਨੂੰ ਕਹਿਣਾ ਸੀਗਾ ਵੀ ਚੱਲ ਜਾ ਕੇ ਤੇ ਹੋਇਆ ਪਿੰਡੋਂ ਜਾ, ਕਿੰਨੇ ਦਿਨ ਹੋ ਗਏ ਤੈਨੂੰ ਗਈ ਨੂੰ।
ਮੰਮੀ, ਤੁਸੀਂ ਕਹਿਣ ਦੇ ਨਾ ਪੁੱਛਣ ਦੀ ਕੀ ਲੋੜ ਸੀ, ਪੁੱਛ ਕੇ ਜਾਣਾ ਮੈਂ, ਐਦਾਂ ਥੋੜੀ ਜਾਣਾ ਸੀ।
ਜਿਹੜਾ ਕੰਮ ਤੈਨੂੰ ਕਿਹਾ ਨਾ, ਕਰ ਜਾ ਕੇ ਆਪਣਾ, ਜਾਂ ਚੱਲ ਜਾ ਹਵੇਲੀ, ਆਪਣਾ ਕੰਮ ਕਰ ਆ ਜਾ ਕੇ।
ਉਹ ਤਾਂ ਮੈਂ ਕਰ ਹੀ ਲੈਣਾ ਵਾ, ਮੈਨੂੰ ਵੀ ਪਤਾ ਵਾ ਵੀ ਕਰਨਾ ਵਾ। ਇੱਧਰ ਦੇ ਸਿਆਪੇ ਨਿਬੇੜ ਕੇ ਨਾ ਫੇਰ ਹੀ ਮੈਂ ਉੱਧਰ ਜਾਣਾ ਸੀ।
ਕਾਹਦੇ ਸਿਆਪੇ ਕਰਨ ਡਈ ਆਂ ਇੱਧਰ ਦੇ ਤੂੰ?
ਤੇ ਕਰਨੀ ਨਹੀਂ ਸਵੇਰ ਦੀ ਕਰਨ ਨਹੀਂ ਡਈ।
ਹਾਂ, ਇੱਕ ਡੱਬਾ ਲੈ ਕੇ ਬੈਠੀ ਸਵੇਰ ਦਾ ਤੂੰ। ਕਿਹੜੇ ਭਾਂਡੇ ਮਾਂਜਣ ਡਈ ਆਂ ਸਵੇਰ ਦੇ ਤੂੰ?
ਬੱਲੇ, ਇੱਕ ਡੱਬਾ ਹੀ ਦਿਖਣ ਡਿਆ, ਵੇਖੋ ਹਾਂ ਭਲਾ ਜਾ ਕੇ।
ਰਮਨ, ਜਦੋਂ ਅਸੀਂ ਉੱਥੇ ਜਾਂਦੇ ਹਾਂ, ਸਾਡਾ ਜਾਣ ਦਾ ਹਾਲਾਤ ਆ ਕੋਈ? ਕਿੱਦਾਂ ਬੋਲਦੀ ਆ ਉਹ ਗਾੜੀ, ਬੋਲਣ ਲੱਗੀ ਵਹਿੰਦੀ ਕੱਖ ਨਹੀਂ ਆ ਉਹ।
ਉਹ ਚੱਲ ਕੋਈ ਗੱਲ ਨਹੀਂ, ਜੇ ਬੋਲਦੀ ਆ ਨਾ ਫੇਰ ਕਿਹੜਾ ਸੁੱਖ ਪਾਉਣ ਡਈ ਆ।
ਇਹੋ ਗੱਲ ਤੇ ਮੈਂ ਕਹਿਣ ਡਿਆ ਵਾਂ ਵੀ ਸਾਲ ਉਹਦਾ ਅੱਗੇ ਖਰਾਬ ਹੋ ਗਿਆ ਵਾ ਸੱਟ ਲੱਗਣ ਕਾਰਨ, ਤੇ ਮੈਂ ਕਹਿੰਦਾ ਵਾਂ ਵੀ ਚੱਲ ਗਾਂਹ ਨਾ ਉਹਦੀ ਜ਼ਿੰਦਗੀ ਖਰਾਬ ਹੋਵੇ। ਇਹ ਆ ਵੀ ਉੱਥੇ ਹੀ ਰਹਿਣਾ ਵਾ, ਉੱਥੇ ਨਾਲੇ ਰੋਟੀ ਪਾਣੀ ਦਾ ਪ੍ਰਬੰਧ ਸਾਰਾ ਹੈਗਾ ਵਾ, ਤੇ ਨਾਲੇ ਕੁੜੀ ਲਾਗੋਂ ਤੇ ਜਾਂਦੀ ਆ, ਉਹਦੇ ਨਾਲ ਹੀ ਆ ਜਾਇਆ ਕਰੂਗੀ ਤੇ ਨਾਲ ਹੀ ਚੱਲ ਜਿਆ ਕਰੂਗੀ।
ਗੱਲ ਪਤਾ ਨਾ ਇਦਾਂ ਵਾ, ਮੈਂ ਚਲੋ ਹਾਂ ਤੇ ਕਰ ਦਿੰਨੀ ਆ, ਤੇ ਪਰ ਇਹ ਆ ਵੀ ਜਿਹੜਾ ਵੀ ਕੰਮ ਕਰਨਾ ਨਾ, ਆਪਣੀ ਜ਼ਿੰਮੇਵਾਰੀ ਤੇ ਕਰਿਓ।